ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube ਕਿਰਤ ਚੈਨਲ ਤੇ ਅੱਜ ਆਪਾਂ ਬਣਾਵਾਂਗੇ ਆਟੇ ਦੇ ਡੋਸੇ ਤੇ ਆਪਾਂ ਕਰਦੇ ਹਾਂ ਸ਼ੁਰੂ। ਆ ਇੱਕ ਆਪਾਂ ਨੇ ਭਾਂਡਾ ਲੈ ਲਿਆ ਹੈਗਾ, ਇਹਦੇ ਵਿੱਚ ਪਾਵਾਂਗੇ ਆਪਾਂ ਸੂਜੀ। ਦੋ ਦੋ ਕੌਲੀਆਂ ਪਾ ਲਾਂਗੇ ਆਪਾਂ ਇਹਦੇ ਵਿੱਚ ਆਟੇ ਦੀਆਂ। ਆਪਾਂ ਆਟਾ ਪਾ ਲਿਆ ਦੋ ਕੌਲੀਆਂ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲਵਾਂਗੇ। ਇਹਨੂੰ ਆਪਾਂ ਹੌਲਾ ਹੌਲੀ ਘੋਲ ਲਵਾਂਗੇ। ਇਹ ਮੈਂ ਪੂਰੇ ਪਰਿਵਾਰ ਲਈ ਡੋਸੇ ਬਣਾ ਰਹੀ ਹਾਂ। ਇਹ ਛੇ ਸੱਤ ਜਣਿਆਂ ਵਾਸਤੇ ਡੋਸੇ ਬਣ ਜਾਣਗੇ ਇਹਦੇ ਨਾਲ। ਦੇਖੀ ਕੌਣ ਆ। ਹਾਂਜੀ, ਆ ਆਪਾਂ ਨੇ ਆਟੇ ਨੂੰ ਮਿਕਸ ਕਰ ਲਿਆ ਪਾਣੀ ਦੇ ਵਿੱਚ ਤੇ ਇਹ ਆਪਾਂ ਥੋੜਾ ਜਿਹਾ ਟਾਈਮ, ਕੋਈ ਦਸ ਪੰਦਰਾਂ ਮਿੰਟ ਆਪਾਂ ਇਹਨੂੰ ਰੈਸਟ ਤੇ ਰੱਖ ਦੇਵਾਂਗੇ। ਜਿਹੜੀ ਇਹਦੇ ਵਿੱਚ ਆਪਾਂ ਸੂਜੀ ਪਾਈ ਹੈ ਉਹ ਫੁੱਲ ਜੂਗੀ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਵੀ ਆਪਾਂ ਸਮਾਨ ਪਾਉਣਾ ਇਹਦੇ ਵਿੱਚ, ਜਿਵੇਂ ਨੂਣ, ਮਿਰਚ, ਕੋਈ ਇਹਦੇ ਵਿੱਚ ਕੋਈ ਸਬਜ਼ੀ, ਕੋਈ ਪਿਆਜ਼, ਲਸਣ ਜੋ ਵੀ ਪਾਉਣਾ ਹੈਗਾ। ਇਹਨੂੰ ਆਪਾਂ ਪਹਿਲਾਂ ਰੈਸਟ ਤੇ ਰੱਖ ਦਾਂਗੇ, ਤਦ ਤੱਕ ਸੂਜੀ ਫੁੱਲ ਜੂਗੀ। ਇਹਨੂੰ ਢੱਕ ਕੇ ਰੱਖ ਦਾਂਗੇ ਆਪਾਂ ਦਸ ਪੰਦਰਾਂ ਮਿੰਟ ਵਾਸਤੇ ਤੇ ਉਦੋਂ ਤੀਕਰ ਆਪਾਂ ਦਿਖਾਉਣੇ ਤਿਆਰੀ। ਦੋ ਤਿੰਨ ਪਿਆਜ਼ ਕੱਟ ਲਏ ਨੇਗੇ ਤੇ ਅਦਰਕ ਤੇ ਲਸਣ ਨੂੰ ਆਪਾਂ ਨੇ ਥੋੜਾ ਜਿਹਾ ਕਰੈਸ ਕਰਕੇ ਰੱਖ ਲਿਆ ਗਾ ਤੇ ਆ ਥੋੜਾ ਜਿਹਾ ਧਨੀਆ ਪੱਤਾ ਤੇ ਥੋੜੇ ਜਿਹੇ ਪਾਲਕ ਦੇ ਪੱਤੇ ਲੈ ਲਿਆ ਤੇ ਆ ਨਿੰਬੂ ਲੈ ਲਿਆ ਆਪਾਂ ਨੇ। ਇਹਦੇ ਵਿੱਚ ਆਪਾਂ ਹੋਰ ਕੋਈ ਚੀਜ਼ ਨਹੀਂ ਮਿਲਾਉਂਦੇ ਹੈਗੇ, ਨਾ ਮਿੱਠਾ ਸੋਡਾ, ਨਾ ਬੇਕਿੰਗ ਪਾਊਡਰ, ਬਸ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਜਦ ਤੱਕ ਇਹ ਰੈਸਟ ਤੇ ਹੈ ਤੇ ਤਦ ਤੱਕ ਆਪਾਂ ਬਣਾਉਣੇ ਹੈਗੇ ਚਟਨੀ। ਇਹਦੇ ਵਿੱਚ ਪਹਿਲਾਂ ਮੈਂ ਲਸਣ ਤੇ ਅਦਰਕ ਨੂੰ ਗ੍ਰਾਈਂਡ ਕੁੱਟਿਆ ਸੀਗਾ ਤੇ ਹੁਣ ਮੈਂ ਇਹਦੇ ਵਿੱਚ ਆਦਾ ਪਾ ਲਿਆ, ਲਸਣ ਦੀਆਂ ਕਲੀਆਂ ਪਾ ਲਈਆਂ, ਦੋ ਮਿਰਚਾਂ ਪਾ ਲਈਆਂ, ਥੋੜਾ ਜਿਹਾ ਮੈਂ ਸੇਬ ਭੁਜੀਆ ਪਾ ਲਿਆ ਦੋ ਚਮਚੇ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਪੁਦੀਨਾ ਤੇ ਥੋੜਾ ਜਿਹਾ ਆਹ ਧਨੀਆ ਸੀਗਾ, ਕਿਉਂਕਿ ਹੁਣ ਜਿਹੜਾ ਪੁਰਾਣਾ ਧਨੀਆ ਗਾ ਉਹ ਪੱਕ ਕੇ ਬੀਜ ਬਣਨ ਲੱਗ ਗਿਆ। ਮੈਨੂੰ ਥੋੜਾ ਹੀ ਮਿਲਿਆ ਸੀਗਾ, ਸੁੱਕ ਗਿਆ ਗਰਮੀ ਕਾਰਨ। ਤੇ ਹੁਣ ਆਪਾਂ ਇਹਨੂੰ ਕੁੱਟ ਦਿਆਂਗੇ, ਥੋੜਾ ਜਿਹਾ ਨਮਕ ਪਾ ਲਾਂਗੇ ਇਹਦੇ ਵਿੱਚ।
ਇਹ ਆਪਾਂ ਡੋਸਿਆਂ ਨਾਲ ਚਟਨੀ ਬਣਾਵਾਂਗੇ ਪੁਦੀਨੇ ਦੀ, ਬੜੀ ਟੇਸਟੀ ਲੱਗਦੀ ਹੈਗੀ। ਮੈਂ ਦੇਸੀ ਤਰੀਕੇ ਨਾਲ ਹੀ ਕੁੱਟਦੀ ਹੁੰਦੀ ਹੈਗੀ ਇਹਨੂੰ, ਮੈਂ ਮਿਕਸੀ ਵਗੈਰਾ 'ਚ ਨਹੀਂ ਬਣਾਉਂਦੀ ਹੈਗੀ ਗੀ, ਕਿਉਂਕਿ ਉਹਦੇ ਨਾਲ ਟੇਸਟ ਉਨਾ ਵਧੀਆ ਨਹੀਂ ਆਉਂਦਾ ਜਿੰਨਾ ਵਧੀਆ ਕੁੰਡੇ 'ਚ ਕੁੱਟੀ ਹੋਈ ਚਟਨੀ ਦਾ ਆਉਂਦਾ ਹੈਗਾ। ਹਾਂਜੀ, ਆਹ ਆਪਣੀ ਚਟਨੀ ਤਕਰੀਬਨ ਬਣ ਕੇ ਤਿਆਰ ਹੈਗੀ। ਇਹਦੇ ਵਿੱਚ ਆਪਾਂ ਨਿਚੋੜਾਂਗੇ ਨਿੰਬੂ, ਅੱਧਾ ਨਿੰਬੂ ਨਿਚੋੜ ਲਵਾਂਗੇ ਤੇ ਥੋੜ੍ਹਾ ਪਾਣੀ ਪਾ ਦਾਂਗੇ ਇਹਦੇ ਵਿੱਚ ਆਪਾਂ। ਸੰਘਣੀ ਬਹੁਤਾ ਦਹੀਂ ਮੇਰੇ ਕੋਲੇ ਅੱਜ ਹੈ ਨਹੀਂ ਸੀਗਾ, ਜਮਾਇਆ ਹੀ ਨਹੀਂ ਹੈਗਾ ਗਾ। ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਪਤਲੀ ਕਰ ਲਵਾਂਗੇ। ਇਹ ਬਹੁਤ ਹੀ ਟੇਸਟੀ ਬਣਦੀ ਹੈ ਚਟਨੀ ਕੁੰਡੇ ਵਾਲੀ, ਬਹੁਤ ਹੀ ਟੇਸਟੀ। ਇਹਦੇ ਵਿੱਚ ਕਿਉਂਕਿ ਕੋਈ ਬਿਜਲੀ ਵਾਲੇ ਕਣ ਖਤਮ ਨਹੀਂ ਹੋਏ ਹੋਏ ਹੈਗੇ ਗੇ, ਕਿਉਂਕਿ ਆਪਾਂ ਦੇਸੀ ਤਰੀਕੇ ਨਾਲ ਕੁੱਟੀ ਹੈਗੀ ਚਟਨੀ। ਕੁੰਡੇ ਘੋਟੇ 'ਚ ਇਹਦਾ ਸਵਾਦ ਆ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਇਹਨੂੰ ਆਪਾਂ ਥੋੜ੍ਹਾ ਪਾਣੀ ਹੋਰ ਪਾ ਕੇ ਪਤਲੀ ਕਰ ਲਵਾਂਗੇ। ਜਿਵੇਂ ਜਿਵੇਂ ਇਹਨੂੰ ਆਪਾਂ ਰਗੜੀ ਜਾਵਾਂਗੇ, ਕੁੱਟੀ ਜਾਵਾਂਗੇ, ਪੀਸੀ ਜਾਵਾਂਗੇ, ਪਤਲੀ ਕਰੀ ਚੱਲਾਂਗੇ, ਜਿਉਂ ਜਿਉਂ ਇਹ ਵਧੀਆ ਸਮੂਥ ਸਮੂਥ ਹੋਈ ਜਾਊਗੀ, ਇਹਨੂੰ ਆਪਾਂ ਆਪਣੇ ਲੋੜ ਮੁਤਾਬਕ ਪਤਲੀ ਕਰ ਲਵਾਂਗੇ। ਹਾਂਜੀ, ਆਹ ਆਪਣੀ ਚਟਨੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈਗੀ ਤੇ ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਹਾਂਜੀ, ਆਹ ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਤੇ ਇਹਨੂੰ ਆਪਾਂ ਰੱਖ ਲਾਂਗੇ ਇੱਕ ਸਾਈਡ ਤੇ, ਤੇ ਤਦ ਤੱਕ ਆਪਾਂ ਦੇਖਦੇ ਹਾਂ ਆਪਣਾ ਬੈਟਰ ਕਿਹੋ ਜਿਹਾ ਬਣਿਆਗਾ। ਹਾਂਜੀ, ਆਹ ਆਪਾਂ ਦੇਖਦੇ ਹਾਂ ਆਪਣਾ ਬੈਟਰ ਕਿਵੇਂ ਬਣਿਆ। ਇਹ ਸੂਜੀ ਫੁੱਲ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਹੋਰ ਪਾ ਲਾਂਗੇ ਤੇ ਪਤਲਾ ਕਰ ਲਾਂਗੇ ਡੋਸੇ ਵਾਸਤੇ। ਇਹ ਸੂਜੀ ਬਿਲਕੁਲ ਫੁੱਲ ਕੇ ਤਿਆਰ ਹੋ ਗਈ ਹੈਗੀ, ਵਧੀਆ ਫੁੱਲ ਗਿਆ ਬੈਟਰ ਆਪਣਾ। ਦਸ ਪੰਦਰਾਂ ਵਾਸਤੇ ਮਿੰਟਾਂ ਵਾਸਤੇ ਆਪਾਂ ਰੱਖਤਾ ਸੀਗਾ ਇਹਨੂੰ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਕਰ ਪਾ ਕੇ ਇਹਦੇ ਵਿੱਚ ਆਪਾਂ ਇਹਨੂੰ ਡੋਸੇ ਦੀ, ਜਿਹੋ ਜਿਹਾ ਆਪਾਂ ਨੂੰ ਪਤਲਾ ਡੋਸੇ ਵਾਸਤੇ ਚਾਹੀਦਾ ਹੈਗਾ, ਉਹੋ ਜਿਹਾ ਆਪਾਂ ਇਹਨੂੰ ਬਣਾ ਲਾਂਗੇ ਪਾਣੀ ਪਾ ਪਾ ਕੇ। ਇਹਦੇ ਵਿੱਚ ਨਾ ਆਪਾਂ ਅੱਜ ਦਹੀਂ ਪਾਇਆ, ਕੁਛ ਵੀ ਨਹੀਂ ਪਾਇਆ ਹੈਗਾ ਗਾ। ਇਹ ਬਸ ਸਿਰਫ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ ਡੋਸੇ।
ਇਹ ਬਿਲਕੁਲ ਪਤਲਾ ਹੀ ਚਾਹੀਦਾ ਆਪਾਂ ਨੂੰ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਜਿਹੜੇ ਸਮਾਨ ਪਾਉਣੇ ਆ ਉਹ ਪਾ ਲਈਏ ਅਤੇ ਉਸ ਤੋਂ ਬਾਅਦ ਆਪਾਂ ਦੇਖਦੇ ਆਂਗੇ ਇਹਦੇ ਵਿੱਚ ਕੀ ਪਾਉਣਾ ਗਾ, ਹੋਰ ਕਿੰਨਾ ਪਾਣੀ ਪਾਉਣਾ ਗਾ। ਇਹ ਆਪਾਂ ਅਦਰਕ ਲਸਣ ਦਾ ਪੇਸਟ ਪਾ ਲਿਆ ਅਤੇ ਆਹ ਆਪਾਂ ਤਿੰਨ ਚਾਰ ਪਿਆਜ਼ ਕੱਟੇ ਸੀ ਜਿਹੜੇ, ਉਹ ਪਾ ਲਏ ਵਿੱਚ ਇਹਦੇ। ਇਹਦੇ ਵਿੱਚ ਤੁਸੀਂ ਕੋਈ ਵੀ ਆਪਦੀ ਮਨਪਸੰਦ ਦੀ ਕੋਈ ਸਬਜ਼ੀ ਵੀ ਐਡ ਕਰ ਸਕਦੇ ਹੋਗੇ, ਜਿਵੇਂ ਸ਼ਿਮਲਾ ਮਿਰਚ ਹੋਈ, ਕੋਈ ਵੀ ਹੈ, ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਹੋ। ਅਤੇ ਆਹ ਆਪਾਂ ਨੇ ਇਹਦੇ ਵਿੱਚ ਉਹ ਧਨੀਆ ਅਤੇ ਥੋੜ੍ਹੇ ਜਿਹੇ ਪਾਲਕ ਦੇ ਪੱਤੇ ਸੀਗੇ, ਉਹ ਆਪਾਂ ਨੇ ਪਾ ਲਏ ਹੈਗੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਛ ਮਸਾਲੇ। ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਈ ਹੈਗੀ ਅਤੇ ਆਪਾਂ ਥੋੜ੍ਹਾ ਜਿਹਾ ਚਿੱਲੀ ਫਲੇਕਸ ਪਾ ਲਿਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਥੋੜ੍ਹੀ ਜਿਹੀ ਅਤੇ ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਇਹਦੇ ਵਿੱਚ ਜੀਰਾ, ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾ ਲਾਂਗੇ ਇਹਦੇ ਵਿੱਚ ਕਰੱਸ਼ ਕਰਕੇ। ਆਪਾਂ ਇਹ 'ਚ ਅਜਵਾਇਣ ਪਾ ਲਾਂਗੇ ਅਤੇ ਹੁਣ ਆਪਾਂ ਨਮਕ ਪਾ ਲਾਂਗੇ ਇਹਦੇ ਵਿੱਚ। ਨਮਕ ਆਪਾਂ ਟੇਸਟ ਅਨੁਸਾਰ ਹੀ ਪਾਉਣਾ ਆਪਣੇ। ਹੁਣ ਆਪਾਂ ਇਹਨਾਂ ਨੂੰ ਬਿਲਕੁਲ ਮਿਕਸ ਕਰ ਲਵਾਂਗੇ ਸਾਰੇ ਸਮਾਨ ਨੂੰ ਇਹਦੇ ਵਿੱਚ। ਜਿਹੜਾ ਇਹ ਬੈਟਰ ਹੈਗਾ, ਹਜੇ ਵੀ ਇਹ ਬਹੁਤ ਜ਼ਿਆਦਾ ਸੰਘਣਾ ਹੈਗਾ, ਇਹਦੇ ਵਿੱਚ ਆਪਾਂ ਪਾਣੀ ਹੋਰ ਪਾਵਾਂਗੇ। ਬਿਲਕੁਲ ਪਤਲਾ ਚਾਹੀਦਾ ਹੁੰਦਾ ਆਪਾਂ ਨੂੰ ਜਿਹੜਾ ਡੋਸੇ ਦਾ ਬੈਟਰ ਹੈਗਾ। ਹਾਂਜੀ, ਜਿਹੜਾ ਆਪਣਾ ਬੈਟਰ ਹੈ ਉਹ ਬਿਲਕੁਲ ਬਣ ਕੇ ਤਿਆਰ ਹੈਗਾ। ਇਹ ਇਹਦੀ ਤਾਂ ਇਹ ਇਹ ਜਿਹਾ ਹੋਣਾ ਚਾਹੀਦਾ, ਇੰਨਾ ਹੀ ਪਤਲਾ ਹੋਣਾ ਚਾਹੀਦਾ ਹੈਗਾ। ਅਤੇ ਚਲੋ ਆਪਾਂ ਇਹਨਾਂ ਨੂੰ ਹੁਣ ਬਣਾਉਣਾ ਸ਼ੁਰੂ ਕਰ ਦਿਆਂਗੇ ਡੋਸਿਆਂ ਨੂੰ। ਹਾਂਜੀ, ਆਪਾਂ ਇਹਦੇ ਵਿੱਚ ਮੈਂ ਨਿੰਬੂ ਪਾਉਣਾ ਭੁੱਲ ਗਈ ਸੀਗੀ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਿੰਬੂ ਨਿਚੋੜ ਲਵਾਂਗੇ। ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਲਵਾਂਗੇ ਇਹਦੇ। ਹਾਂਜੀ, ਆਹ ਆਪਾਂ ਨੇ ਪੈਨ ਲੈ ਲਿਆ, ਮੇਰੇ ਕੋਲ ਤਵਾ ਹੈ ਨਹੀਂ ਸੀਗਾ, ਅਤੇ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਵਾਂਗੇ ਤੇਲ। ਤੇਲ ਆਪਾਂ ਫੈਲਾ ਲਵਾਂਗੇ। ਆਪਾਂ ਨੇ ਆਹ ਬੈਟਰ ਨੂੰ ਚੰਗੀ ਤਰ੍ਹਾਂ ਹਿਲਾ ਲਿਆ ਹੈਗਾ ਅਤੇ ਹੁਣ ਆਪਾਂ ਇਹਨੂੰ ਵਧੀਆ ਸੋਹਣਾ ਕ੍ਰਿਸਪੀ ਬਣ ਗਿਆ ਹੈਗਾ। ਆਹ ਦੇਖੋ, ਵਧੀਆ ਕ੍ਰਿਸਪੀ ਕ੍ਰਿਸਪੀ। ਹਾਂਜੀ, ਇਹ ਡੋਸਾ ਬਣ ਕੇ ਤਿਆਰ ਹੈਗਾ ਬਿਲਕੁਲ, ਤੇ ਆਪਾਂ ਇਹਨੂੰ ਚਟਨੀ ਨਾਲ ਸਰਵ ਕਰਾਂਗੇ। ਤੇ ਇਹ ਆਪਾਂ ਨੇ ਚਟਨੀ ਬਣਾਈ ਸੀ ਧਨੀਏ ਪੁਦੀਨੇ ਦੀ। ਤੁਹਾਨੂੰ ਇਹ ਮੇਰੀ ਡੋਸੇ ਦੀ ਵੀਡੀਓ ਕਿਹੋ ਜਿਹੀ ਕੀ ਲੱਗੀ? ਜੇ ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।